ਇਹ ਤੇਰਾ ਘਰ ਹੈ ਜੀ ਹਮ ਤਸੀਲ ਜ਼ਿਲ੍ਹਾ ਪਰੋਹੀਪਰੇ ਜੀ ਹਮ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਸੀ ਘਾਟ ਚੱਲ ਰਹੀ ਸੀ ਬਿਲਕੁਲ ਕੰਡੇ ਦੇ ਉੱਪਰ ਬੈਠੇ ਹਾਂ ਜੀ ਹਮ ਦੋ ਤਿੰਨ ਕਿਲੇ ਹੀ ਬਾਟ ਆ ਤੇ ਹੁਣ ਅਸੀਂ ਮੁਸੀਬਤ ਕਰਕੇ ਕਰ ਸਾਨੂੰ ਛੱਡਣਾ ਪਿਆ ਜੀ ਤੇ ਪਾਣੀ ਘਰ ਦੇ ਅੰਦਰ ਵੀ ਆ ਗਿਆ ਹਾਂਜੀ ਆ ਗਿਆ ਜੀ ਤੇ ਹੁਣ ਸਮਾਨ ਲੈ ਕੇ ਬੱਚਿਆਂ ਨੂੰ ਲੈ ਕੇ ਹਾਂਜੀ ਰਿਸ਼ਤੇਦਾਰਾਂ ਤੇ ਚੱਲੇ ਆ ਜੀ ਸਮਾਨ ਸਿਰਫ ਕੱਪੜਾ ਲਗੜਾਈ ਲੈ ਕੇ ਚੱਲੇ ਆ ਹੋਰ ਤੋਂ ਕੁਛ ਵੀ ਨਹੀਂ ਕੋਈ ਪ੍ਰਸ਼ਾਸਨ ਪਹੁੰਚਿਆ ਮਦਦ ਕਰਨ ਦੇ ਲਈ ਹਾਂਜੀ ਅੱਜ ਪਹੁੰਚਿਆ ਜੀ ਹਾਂਜੀ ਤੇ ਕੋਈ ਖਾਣ ਪੀਣ ਨੂੰ ਕੋਈ ਰਸਾ ਤੇ ਕੋਈ ਤੁਹਾਡੇ ਕੋਲ ਉੱਥੇ ਪੰਚਾਇਤੀ ਨਹੀਂ ਜੋ ਉੱਥੇ ਨਹੀਂ ਪਹਚਾਈ ਗਿਆ ਹੁਣ ਅੱਜ ਹੀ ਆਸੀਂ ਉਰੇ ਆਏ ਆ ਤੇ ਉਹਨਾਂ ਸਾਨੂੰ ਰਸਨ ਦਿੱਤਾ ਕਿੰਨੇ ਦਿਨਾਂ ਤੋਂ ਪਾਣੀ ਜਿਹੜਾ ਉੱਥੇ ਆਇਆ ਹੋਇਆ ਜੀ 15 20 ਦਿਨ ਹੋ ਗਏ ਜੀ ਕੀ ਨਾਮ ਹੈ ਤੁਹਾਡਾ ਅੰਗਰੇਜ਼ ਛੱਡਣ ਦਾ ਜੀ ਹਾਂ ਜੀ ਪਾਣੀ ਬਹੁਤ ਜ਼ਿਆਦਾ ਆ ਗਿਆ ਇਸ ਕਰਕੇ ਬਹਾਰ ਛੱਡਣਾ ਪਿਆ ਸਾਨੂੰ ਜੀ ਅਸੀਂ ਦਰਿਆ ਦੇ ਲਾਗੇ ਜਾਵੇਂ ਤਿੰਨ ਕਿਲੇਵਾਟ ਸਾਹ ਦਰਿਆ ਦੇ ਲਾਗੇ ਸੇ ਬੈਠੇ ਆ ਜੀ ਹੂੰ ਘਰ ਚ ਪਾਣੀ ਪੈ ਚੁੱਕਾ ਹੈ ਫਸਲਾਂ ਡੁੱਬ ਗਈਆਂ ਨੇ ਇਸ ਕਰਕੇ ਤੇ ਹੁਣ ਤੁਸੀਂ ਆਪਣਾ ਘਰ ਛੱਡ ਕੇ ਜਾ ਰਹੇ ਹੋ ਹਾਂ ਜੀ ਤੇ ਕੀ ਸਮਾਨ ਸਿਰਫ ਆਹੀ ਕੱਪੜੇ ਲੈ ਕੇ ਜਾ ਰਹੇ ਹੋ ਹਾਂ ਜੀ ਕੱਪੜੇ ਦੂਸਰਾ ਸਮਾਨ ਕਿਨੇ ਚੁੱਕ ਸਕਣ ਬਹੁਤ ਜ਼ਿਆਦਾ ਪਾਣੀ ਹੈ ਜੀ ਹੂੰ ਉਹ ਵੀ ਅਸੀਂ ਬੇੜੀ ਤੇ ਲੰਘ ਕੇ ਆਏ ਆ ਜੀ ਵੈਸਾ ਤਰੰਗੇ ਨਹੀਂ ਚੱਲਦਾ ਤੇ ਹੁਣ ਬੱਚਿਆਂ ਨੂੰ ਲੈ ਕਿੰਨੇ ਬੱਚਿਆਂ ਨੂੰ ਨਾਲ ਲੈ ਕੇ ਜਾ ਰਹੇ ਹੋ ਹਾਂ ਜੀ ਆ ਤਿੰਨ ਬੱਚੇ ਨੇ ਤੇ ਤੁਸੀਂ ਇੱਥੋਂ ਛੱਡ ਕੀ ਸਬੰਧ ਰਿਸ਼ਤੇਦਾਰਾਂ ਕੋਲ ਹਾਂਜੀ ਰਿਸ਼ਤੇਦਾਰਾਂ ਕੋਲ ਚੱਲਦਾ ਕੀ ਨਾਮ ਹੈ ਤੁਹਾਡਾ ਗੁਰਮੀਤ ਕੌਰ ਇੱਥੇ ਘੜ ਘੜ ਤੋਂ 10-10 ਫੁੱਟ ਤੋਂ ਉੱਤੇ ਪਾਣੀ ਹੋਊਗਾ ਜੀ ਤੇ ਪਿੰਡ ਹੈਗਾ ਬੱਗੂ ਵਾਲਾ ਰਗਬਾ ਜੀ ਰਸਤੀਦਤੋ ਗਿਆ ਦੀ ਕਿੰਨੇ ਕ ਪਿੰਡਾਂ ਨੂੰ ਜਿਹੜਾ ਪਾਣੀ ਦਾ ਨੁਕਸਾਨ ਇਹ ਪਿੰਡ 12 10 12 ਪਿੰਡ ਬਣ ਜਾਂਦੇ ਆ ਜੀ ਇੱਥੇ ਹੂੰ ਪਤੀ ਰਾਹ ਘਰ ਵਾਲਾ ਇੱਕ ਹੋ ਗਿਆ ਨਿਹਾਲਾ ਲਵੇਰਾ ਹੋ ਗਿਆ ਅਟਲੀਗਰਾਮ ਹੋ ਗਈ ਤੇ ਮਤਲਬ ਬਡਾਲਾ ਹੋ ਗਿਆ ਉਰਦੇ ਕਾਮਲ ਵਾਲਾ ਹੋ ਗਿਆ ਮੁੱਠਿਆਂ ਵਾਲਾ ਹੋ ਗਿਆ ਤੇ ਮਤਲਬ ਬੱਗੇ ਵਾਲਾ ਹੋ ਗਿਆ ਇਹਨਾਂ ਸਾਰੇ ਪਿੰਡਾਂ ਦਾ ਜੀ ਇੱਥੇ ਨੁਕਸਾਨ ਹੋਇਆ ਜੀ ਤੇ ਘਰਾਂ ਦੇ ਵਿੱਚ ਪਾਣੀ ਵੀ ਚਲਾ ਗਿਆ ਜੀ ਹਾਂ ਜੀ ਘਰਾਂ ਦੇ ਵਿੱਚ ਪਾਣੀ ਵੀ ਚਲੇ ਗਿਆ ਸਾਜੀ ਕੀ ਮੰਗ ਕੀ ਕਰਦੇ ਹੈਗੇ ਮੰਗ ਇੱਕ ਤਾਂ ਕਰਦੇ ਆ ਵੀ ਕਿ ਸਾਡੇ ਏਰੀਏ ਨੂੰ ਰੇਤਾ ਦੀ ਖੋਲ ਹੋਣੀ ਚਾਹੀਦੀ ਜੀ ਸਾਰਾ ਇੱਕ ਫਸਲ ਮਰ ਜਾਂਦਾ ਇੱਕ ਸਾਨੂੰ ਰੇਤਾ ਵੀ ਮੋਲ ਲੈਣੀ ਪੈਂਦੀ ਜੇ ਇਹ ਦਿੱਤਾ ਚੁੱਕਦੇ ਆ ਤੇ ਸਾਨੂੰ ਰੇਤਾ ਤੇ ਪੈਸਾ ਹਣ ਪਰਚਾ ਕਰ ਦਿੰਦੇ ਆ ਇੱਕ ਸਾਡੀ ਫਸਲ ਮਰ ਜਾਂਦੀ ਇੱਕ ਸਾਡੀ ਜ਼ਮੀਨ ਤੇ ਰੇਤਾ ਪੈ ਜਾਂਦੀ ਆ ਮਿੱਟੀ ਪੈ ਜਾਂਦੀ ਆ ਹੁਣ ਪੱਧਰ ਕਰਨੀ ਪੈਂਦੀ ਆ ਇੱਕ ਸਾਨੂੰ ਰੇਤਾ ਵੀ ਮਲ ਚੁਕੜੀ ਪੈਂਦੀ ਆ ਸਰਕਾਰ ਦੇ ਵੱਲੋਂ ਕਿਆ ਜਾ ਰਿਹਾ ਕਿ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਗਏ ਆ ਜੇ ਕੋਈ ਪਾਣੀ ਆਂਦਾ ਤਾਂ ਕੀ ਲੱਗਦਾ ਕਿ ਪ੍ਰਬੰਧ ਕੋਈ ਹੈਗੇ ਨੇ ਜਾਂ ਨਾ ਜੀ ਨਾ ਕੋਈ ਸਰਕਾਰ ਨੇ ਸਰਕਾਰ ਦੇ ਹਾਲੇ ਤੱਕ ਸਾਨੂੰ ਇਹ ਵੀ ਨਹੀਂ ਆਂਦੀ ਵੀ ਪਾਣੀ ਆਉਣਾ ਕਿੰਨਾ ਕਿੰਨਾ ਨਹੀਂ ਆਉਣਾ ਅਸੀਂ ਸਹੀਨੇ ਵਾਲੀ ਤੋਂ ਜਾਂਦੇ ਰਹੇ ਅਸੀਂ ਹੈਡ ਚ ਕਾਉਣ ਜਾਂਦੇ ਰਹਾਂ ਉਹ ਅਸੀਂ ਉੱਥੇ ਜਾ ਕੇ ਹੈਡ ਚ ਕਾਉਂਦੇ ਰਹੇ ਅਗਲੇ ਬੰਨੇ ਵਾਲੇ ਆ ਕੇ ਹੈਡ ਬੰਦ ਕਰ ਦਿੰਦੇ ਰਹੇ ਅਸੀਂ ਉੱਥੇ ਜਾ ਕੇ ਸਾਡੀ ਲੜਾਈ ਹੋਣ ਦੇ ਤੱਕ ਜਾਂਦੀ ਪਿਛਲੇ ਜਿਹੜੇ ਹਰੀਆਂ ਵਾਲੇ ਸੀ ਉਹ ਪੁੱਛੋ ਫੁੱਲ ਚੁੱਕੀ ਜਾਂਦੇ ਫੁੱਲ ਚੁੱਕੀ ਜਾਂਦੇ ਅਗਲੇ ਬੰਨੇ ਉਹ ਸਾਨੂੰ ਚੁੱਕਣ ਨਹੀਂ ਦਿੰਦੇ ਕੋਈ ਉੱਥੇ ਐਮਐਲ ਜਿਹੜਾ ਹੈ ਕੋਈ ਡਾਕ ਦਿੰਦਾ ਹੈ ਕੋਈ ਕੋਖ ਡਾਕ ਦਿੰਦਾ ਹੈ ਸਾਡਾ ਡੋਗ ਡੋਗ ਕੇ ਸਾਨੂੰ ਇੱਥੇ ਮਾਰਿਆ ਕੀ ਨਾਮ ਹੈ ਤੁਹਾਡਾ ਬਰਗਰ ਸਿੰਘ ਜੀ ਮੇਰਾ ਕਿਹੜਾ ਪਿੰਡ ਹੈ ਇਹ ਰਤੋਗਰਸੀ